ਜੇ ਵੀ ਸੰਗ ਗੱਲ ਸਰ ਏਦਾਂ ਹੋਈ ਹੈ ਵੀ ਸਾਡੇ ਨਾਲ ਇੱਥੇ ਪਿੰਡ ਦੇ ਚਰਚਵਾਲ ਦੇ ਵਿੱਚ ਨਸ਼ੇ ਦਾ ਬਹੁਤ ਜ਼ਿਆਦਾ ਯੋਗ ਆ ਮੇਰੇ ਕੁਝ ਆਪਣੇ ਫੈਮਿਲੀ ਦੇ ਮੁੰਡੇ ਆ ਜਿਨ੍ਹਾਂ ਨੇ ਨਸ਼ੇ ਵਾਲਿਆਂ ਨੂੰ ਮੁੰਡਿਆਂ ਨੂੰ ਨਸ਼ਾ ਲੈ ਕੇ ਗਿਆਨ ਉਹਨਾਂ ਨੂੰ ਪੜਾਇਆ ਔਰ ਫਰਾਇਆ ਇੱਥੇ ਹਰਚਵਾਲ ਚੌਂਕੀ ਦੇ ਵਿੱਚ ਆਏ ਆ ਉਹਦੇ ਤੋਂ ਬਾਅਦ ਸਾਰੇ ਇਹਨਾਂ ਨੇ ਕੀ ਕੀਤਾ ਵਾ ਵੀ ਉਹਦੇ ਨਾਲ ਮੈਂ ਵਿਅਕਤੀ ਤੇ ਮੁੰਡੇ ਨੂੰ ਇੱਥੇ ਲੈ ਕੇ ਆਇਆ ਇਹਨਾਂ ਨੇ ਡਾਊਟ ਕੀਤਾ ਵੀ ਇਹ ਵੀ ਨਾਲ ਵਾਲਾ ਸਾਰਾ ਕੁਝ ਇਹਨਾਂ ਫਰਾਉਂਦੇ ਤੇ ਇਹਨਾਂ ਨੂੰ ਅਸੀਂ ਜਿਹੜਾ ਵੀ ਕੰਮ ਨਹੀਂ ਕਰੰਦੇ ਨਾ ਅਸੀਂ ਮੁੜ ਕੇ ਕੀ ਕੀਤਾ ਵੀ ਥੋੜੇ ਦਿਨ ਅਗਲੇ ਦਿਨ ਦੀ ਗੱਲ ਆ ਉਤੋਂ ਬਾਅਦ ਮੈਂ ਕੰਪਰਸੀ ਗਿਆ ਤੇ ਵਾਪਸ ਆਇਆ ਮੁੰਡੇ ਛੱਡ ਕੇ ਬਠਿੰਡੇ ਵਾਪਸ ਆਇਆ ਮੈਂ ਚਾਚੇ ਘਰ ਬੈਗ ਲੈ ਕੇ ਤੇ ਬੈਗ ਮੁੜ ਕੇ ਵਾਪਸ ਅੱਡੇ ਚੋ ਕੇ ਤੇ ਚੁੱਕਣ ਗਿਆ ਇਹਨਾਂ ਨੇ ਆਪਣੇ ਘਰੋਂ ਜਿਹੜੇ ਆ ਮੁੰਡੇ ਸਾਰੇ ਰੈਡੀ ਕੀਤੇ ਆ ਪੁਜੀ ਤੇ ਇੱਕ ਪਹਿਲਾ ਖਿਡਾਰੀਆ ਜਿਵੇਂ ਇੰਟਰ ਹੋਏ ਆ ਉਵੇਂ ਮੁੰਡੇ ਨੇ ਦੌੜ ਕੇ ਆਵਾਜ਼ ਦਿੱਤੀ ਆ ਇਹਨਾਂ ਨੇ ਵਾਪਸ ਆ ਗਏ ਆ ਇਹਨਾਂ ਗੇਟ ਵੱਡੇ ਆ ਅਸੀਂ ਪਛਾਣ ਦੌੜੇ ਆ ਬੈਗ ਉੱਤੇ ਪਿਆ ਸੀ ਜੀਵੇਂ ਇਸ ਪਛਾਨ ਦੌੜ ਇਹਨਾਂ ਸੜਕ ਦੇ ਵਿੱਚ ਆ ਕੇ ਦੋ ਜਾਣਿਆਂ ਨੇ ਮੇਰੇ ਦਾਤਰ ਮਾਰੇ ਆ। ਦੋਵਾਂ ਨੇ ਦਾਤਰ ਮਾਰੇ ਮੇਰੇ ਸਿਰ ਦੇ ਵਿੱਚ। ਬਾਕੀ ਹੱਲਾਸ਼ੀਰੀ ਵਾਲੇ ਹੀ। ਪੈਨੂੰ ਜਾਨੋਂ ਮਾਰਦੋ। ਤੇ ਕੁਝ ਹੋਰ ਵੀ ਇਹਨਾਂ ਦੇ ਨਾਲ ਕਾਫੀ ਅਨੁਭਜ਼ਾਤੇ ਬੰਦੇ ਵੀ ਸੀ ਜਿਹੜੇ ਹੱਤਕਵਾਦ ਦੇ ਵਿੱਚ ਸਾਰ ਬਹੁਤ ਜ਼ਿਆਦਾ ਨਸ਼ਾ ਹੋਆ। ਪਰ ਦੋ ਵਦਕੇ ਦਾ ਘਰ-ਗਾਲ ਤੇ ਤੇ ਸਾਰਿਆਂ ਦੇ। ਹਾਦੀ ਟਪਾ ਸੜੀ ਹੈ। ਪਰ ਸਾਸਨ ਨੂੰ ਸਾਰਾ ਪਤਾ ਵਾਜੀ ਸਰ। ਮੰਨ ਲਓ ਜਿਹੜੇ ਦੋ ਮੁੰਡੇ ਇੱਥੇ ਫੜਾਏ ਗਏ ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ? ਉਹਨਾਂ ਬਿਆਨ ਵੀ ਦਿੱਤੇ ਆ ਵੇਸੇ ਇਹ ਤਾਂ ਕੋਈ ਲੈ ਕੇ ਆਏ ਆ। ਇੰਨਾਂ ਇੰਨਾਂ ਦੇ ਕੋਈ ਬਿਆਨ ਨਹੀਂ ਕੀਤੇ ਨਸ਼ਾ ਭਾਜੀ ਬਹੁਤ ਜ਼ਿਆਦਾ ਸਾਡੇ ਪਿੰਡ ਵਿੱਚ ਪਿੰਡ ਹਰਚਵਾਲ ਦੇ ਵਿੱਚ ਬਹੁਤ ਜ਼ਿਆਦਾ ਹੈ ਤੇ ਆਪਾਂ ਕੁਛ 4-5 ਜਣੇ ਹੈਗੇ ਜਿਹੜੇ ਆਪਾਂ ਨਸ਼ੇ ਦੇ ਵਿਰੁੱਧ ਚੱਲ ਰਹੇ ਸੀ ਤੇ ਕਾਫੀ ਦਿਨਾਂ ਤੋਂ ਸਾਡੀ ਇਹ ਚੱਲਦੀ ਪਈ ਸੀ ਪਲਾਨਿੰਗ ਕਿ ਕਿਸੇ ਨੂੰ ਆਪਾਂ ਫੜਕੇ ਤੇ ਮਨੂੰ ਪੁਲਿਸ ਨੂੰ ਦਈਏ ਤੇ ਦੋ ਬੰਦੇ ਆਪਾਂ ਫੜਕੇ ਵੀ ਪੁਲਿਸ ਨੂੰ ਦਿੱਤੇ ਆ ਉਹਨਾਂ ਨੇ ਬਕਾਇਦਾ ਨਸ਼ਾ ਵੀ ਫੜਿਆ ਗਿਆ ਸਾਰਾ ਕੁਝ ਆਨ ਰਿਕਾਰਡ ਹਰ ਇੱਕ ਚੀਜ਼ ਹੈਗੀ ਆ ਪਰਚੇ ਵੀ ਦਿੱਤੇ ਗਏ ਆ ਤੇ ਜਿਹੜੇ ਬੰਦਿਆ ਕੋ ਨਸ਼ਾ ਫੜਿਆ ਗਿਆ ਸਾਡਾ ਮਤਲਬ ਗਲੀ ਵਿੱਚ ਮੋਟਰਸਾਈਕਲ ਵੀ ਲੱਗਾ ਸੀ ਉਸ ਦਿਨ ਫੜ ਕੇ ਨਸ਼ਾ ਜਦੋਂ ਪੁਲਿਸ ਵਾਲੇ ਬੰਦਿਆਂ ਨੂੰ ਲੈ ਗਏ ਆ ਤੇ ਮੋਟਰਸਾਈਕਲ ਲੱਗਾ ਸੀ ਇਹਨਾਂ ਨੇ ਮੋਟਰਸਾਈਕਲ ਭੰਨਿਆ ਤੇ ਨਜਾਇਜ਼ ਆਪਣੀਆਂ ਬੁੜੀਆਂ ਦਾਖਲ ਕਰਾਤੀਆਂ ਕਿ ਮਤਲਬ ਸਾਡੇ ਬੁੜੀਆਂ ਨੂੰ ਇਹਨਾਂ ਨੇ ਸੱਟਾ ਲਾਤੀਆਂ ਸਾਰਾ ਪਿੰਡ ਗਵਾਹ ਹੈਗਾ ਆਪਾਂ ਕਿਸੇ ਦੇ ਮਤਲਬ ਜਨਾਨੀ ਨੂੰ ਕਿਸੇ ਨੂੰ ਕਿਸੇ ਨੂੰ ਨਹੀਂ ਹੱਥ ਲਾਇਆ ਆਪਾਂ ਤੇ ਦੂਸਰੀ ਗੱਲ ਕਿ ਇਹ ਗੱਲ ਕਰਦੇ ਪਏ ਆ ਕੀ ਆਪਾਂ ਨਸ਼ਾ ਨਹੀਂ ਵੇਚਦੇ ਨਚਾਰ ਨਹੀਂ ਦੇਖਦੇ ਤੇ ਫਿਰ ਇਹਨਾਂ ਕੋ ਇੰਨੀਆਂ ਗੱਡੀਆਂ ਦੋ ਤਿੰਨ ਗੱਡੀਆਂ ਕਿੱਥੋਂ ਇਹ ਰੋਟੀ ਖਾਂਦੇ ਆਂ ਇਹ ਢਹਾੜੀ ਨਹੀਂ ਕਰਦੇ ਕਿੱਥੋਂ ਰੋਟੀ ਖਾਂਦੇ ਆਂ ਕਿਸ ਬੇਸ ਤੇ ਰੋਟੀ ਖਾਂਦੇ ਆ ਗੱਡੀਆਂ ਕਿੱਥੋਂ ਆਉਂਦੀਆਂ ਪੇਲ ਕਿੱਥੋਂ ਗੱਡੀਆਂ ਚ ਪੈਂਦੇ ਆ ਸ਼ਰਮ ਆਉਂਣਾ ਚਾਵੇ ਇਹ ਗਲੀ ਜੇ ਇਹਨਾਂ ਨੇ ਲੋਕਾਂ ਨਾਲ ਲੰਗੜਾ ਮੁਸ਼ਕਲ ਕੀਤਾ ਆ ਬਾਹਰ ਦੇ ਪਿੰਡਾਂ ਦੇ ਲੋਕ ਇੱਥੇ ਆਉਂਦੇ ਆ ਨਸ਼ਾ ਲੈਣ ਬੜੀ ਬੜੀ ਦੂਰ ਤੋਂ ਨਸ਼ਾ ਲੈਣ ਆਉਂਦੇ ਤੇ ਬਾਕੀ ਜੋ ਵੀ ਸਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਇਹ ਸਰਾ ਸਰ ਗਲਤ ਹੈਗੇ ਨੇ ਆਪਾਂ ਨਸ਼ੇ ਦੇ ਵਿਰੁੱਧ ਚੱਲ ਰਹੇ ਆ ਨਸ਼ੇ ਦੇ ਵਿਰੁੱਧ ਚੱਲਦੇ ਰਵਾਂਗੇ ਤੇ ਸਾਨੂੰ ਅੱਗੇ ਹੁਣ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਜਾਨੀ ਮਤਲਬ ਨੁਕਸਾਨ ਇਹਨਾਂ ਦਾ ਆਪਾਂ ਕਰਾਂਗੇ ਪੰਜ ਤੋਂ 10 ਲੱਖ ਰੁਪਏ ਆਪਾਂ ਇਹਨਾਂ ਦੇ ਲਾਉਣਾ ਵਾ ਕਹਿੰਦੇ ਤੇ ਫਿਰ ਆਪਾਂ ਕਹਿੰਦੇ ਇਹਨਾਂ ਨੂੰ ਮਤਲਬ ਧੱਕਣਾ ਆ ਮਾ ਸਟਾ ਉਹ ਬੈਗ ਲੈਣ ਆਇਆ ਵਾ ਬੈਗ ਲੈਣ ਆਇਆ ਆਪਣੇ ਘਰ ਚੋਂ ਤੇ ਉਹ ਬੈਗ ਲੈ ਕੇ ਨਿਕਲ ਲੱਗਾ ਤੇ ਇਹ ਉਹਨੂੰ ਪਾ ਗਈ ਇਹ ਆਪਣੀ ਤਿਆਰੀ ਇਹ ਸਿਰ ਵਿੱਚ ਉਹਦੇ ਸਟਾ ਲੱਗੀਆਂ ਦੋ ਟੱਪ ਲੱਗੇ ਮੰਗ ਸਾਡੀ ਇਹੋ ਹੀ ਆ ਕਿ ਇਹ ਨਸ਼ਾ ਮਕਾਇਆ ਜਾਵੇ ਪਿੰਡ ਵਿੱਚੋਂ ਜਿਹੜੇ ਵੇਚਣ ਵਾਲੇ ਆ ਜਾਂ ਤੇ ਉਹ ਨਸ਼ਾ ਛੱਡ ਦੇਣ ਵੇਚਣਾ ਛੱਡ ਦੇਣ ਤੇ ਜਾਂ ਪਿੰਡ ਤੋਂ ਨਿਕਲ ਜਾਣ ਜਿਹੜਾ ਨਸ਼ਾ ਤਸਕਰ ਫੜਿਆ ਸੀਗਾ ਉਹ ਸੀ ਮਨਪ੍ਰੀਤ ਸਿੰਘ ਪੁੱਤਰ ਅਮਰਜੀਤ ਸਿੰਘ ਵਾਸੀ ਭੇੜਪੱਤਣ ਤੇ ਜਿਹੜੀ ਉਹਦੇ ਕੋਲ ਰਿਕਵਰੀ ਹੋਈ ਸੀ ਅਸੀਂ ਉਹਦੇ ਬਾਰੇ ਜਦੋਂ ਪੁੱਛਿਆ ਤੇ ਉਹਨੇ ਜਿਨ੍ਹਾਂ ਦਾ ਨਾਮ ਲਿਆ ਉਹ ਹਰਚ ਵਾਲਦੇ ਦੇ ਹੀ ਵਾਸੀ ਨੇ ਦੇ ਇਸ ਵੇਲੇ ਭੱਜੇ ਹੋਏ ਨੇ ਘਰੋਂ ਅਸੀਂ ਨਾਮਜ਼ਦ ਬਕਾਇਦਾ ਉਹਨਾਂ ਨੂੰ ਕੀਤਾ ਹੋਇਆ 132 ਨੰਬਰ ਮੁਕੱਦਮਾ ਇਹ 21 29 ਕਾਰਡ 85 ਐਨ ਡੀ ਪੀ ਐਸ ਸੈਕੰਡ ਦੇ ਤਹਿਤ ਅਸੀਂ ਦਰਜ ਕੀਤਾ ਹੈ। ਉਹਨਾਂ ਦੀ ਅਸੀਂ ਤਲਾਸ਼ ਦੇ ਵਿੱਚ ਆ ਜਦੋਂ ਵੀ ਉਹ ਤੇ ਆਉਂਦੇ ਨੇ ਕਾਬੂ ਤੇ ਉਹਨਾਂ ਦੇ ਬਕਾਇਦਾ ਜਿਹੜੀ ਬਣਦੀ ਠੁਕਮੀ ਕਾਰਵਾਈ ਕਰਦੇ ਆ ਇਹ ਵੀ ਉਹਨਾਂ ਕੋਲ ਪੁੱਛਾਂਗੇ ਵੀ ਉਹ ਕਿੱਥੋਂ ਲੈ ਕੇ ਆਉਂਦੇ ਨੇ। ਪਰ ਲੇਕਿਨ ਦੋਹੀ ਪਾਸੇ ਨਾਰਮਲ ਇਹਨਾਂ ਦਾ ਝਗੜਾ ਹੋਇਆ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਕਰ ਰਹੇ ਹਾਂ ਪੜਤਾਲ। ਜੋ ਸਲੀਅਤ ਹੈ ਵੀ ਨਸ਼ੇ ਨੂੰ ਲੈ ਕੇ ਇਹਨਾਂ ਦਾ ਝਗੜਾ ਹੋਇਆ ਜਾਂ ਰੋਕਣ ਤੋਂ ਜਾਂ ਵੇਚਣ ਤੋਂ ਯਾ ਫਿਰ ਕੋਈ ਇਹਨਾਂ ਦੀ ਹੋਰ ਰੰਜਿਸ਼ ਹੈ ਉਹ ਹੁਣ ਆਫਟਰ ਸਟੇਟਮੈਂਟ ਜਿਹੜੀ ਉਹ ਗੱਲ ਜਿਹੜੀ ਸਾਹਮਣੇ ਆ ਜੇਗੀ ਉਹਦੇ ਆਧਾਰ ਦੇ ਉੱਤੇ ਬਕਾਇਦਾ ਪੜਤਾਲ ਕਰਕੇ ਜਿਹੜੀ ਹਕ ਰਸੀਦ ਕਰਵਾਤੀ ਜਾਈਏ